ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿਹੜੇ ਚੈਨਲ ਉੱਤੇ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ subscribe ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਕੁਝ ਉੱਡੇ ਉਡਾਏ ਤੇ ਕੁਝ ਜਿਹੜੇ ਵੱਡੇ ਜੋ ਕਬੂਤਰ ਸਾਡੇ, ਉਹ ਵਿਖਾਉਣ ਲੱਗੇ ਤੁਹਾਨੂੰ ਅੱਜ ਆਪਾਂ। ਨਸਲ ਨੁਸਲ ਆਪਾਂ ਨੂੰ ਵੀਰ ਕਮੈਂਟਾਂ 'ਚ ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ ਵੀ ਕਿਹੜੀ ਨਸਲ ਹੈਗੀ ਆ। ਹੁਣ ਆਪੇ ਦਸ ਪਰ ਸਾਹਿਬ ਮਤਲਬ ਕਰੀਜ਼ 'ਚ ਪਿਆ ਸੀ ਤੇ ਝਾੜੇ ਹੁਣ ਮਤਲਬ ਸਾਫ਼ ਕਰਨ ਦਿਆ ਸਾਰੇ, ਦਵਾਂ ਨਵਾਂ ਕੱਢਣ ਦਿਆ। ਮੋਹਰ ਇਹਦੀ ਮਿੜ ਗਈਆਂ ਵਾ, ਦੋ ਟੂਰਨਾਮੈਂਟ 'ਚ ਉੱਡਿਆ ਐਤਕੀ ਇਸ ਸਾਲ। ਆਲੂ ਪਰ ਇਹਦੇ ਕਰੀਜ਼ 'ਚ ਹੈਗਾ ਜੀ, ਝਾੜੇ ਪਿਆ ਵਾ। ਤੁਸੀਂ ਸਿਰਫ ਸ਼ੌਂਕ ਕਰਨਾ ਵਾ, ਇਹ ਸੇਲ ਵਾਲੇ ਵਾਸਤੇ ਨਹੀਂ ਆ, ਸ਼ੌਂਕ ਵਾਲੇ ਆ, ਸਿਰਫ ਸ਼ੌਂਕ ਕਰਨਾ ਵਾ। ਤੇ ਕਮੈਂਟਾਂ 'ਚ ਦੱਸਣਾ ਵੀ ਕਿਹੜੀ ਨਸਲ ਆ। ਆਹ ਲਓ, ਜਿੱਦਾਂ ਮਰਜ਼ੀ ਆ। ਆਹ ਇਹਦੇ ਪੰਜੇ ਆ, ਜਾਮਣੀ ਪੰਜਿਆਂ ਦੇ ਆ। ਜਿੰਨੇ ਕਬੂਤਰ ਤੁਹਾਨੂੰ ਵਿਖਾਊਂਗਾ ਨਾ ਸਾਰੇ, ਮੈਂ ਇਹ ਇੱਕ ਦੋ ਸਾਲ ਤੋਂ ਆਪਣੇ ਕੋਲ ਮਤਲਬ ਉੱਡਣ ਦੇ ਆ। ਇਹ ਵੀ ਉੱਡਿਆ ਵਾ, ਹੁਣ ਅਗਲੇ ਸਾਲ ਫੇਰ ਉੱਡੂਗਾ ਇਹ। ਦੋ ਹਜ਼ਾਰ ਪੱਚੀ ਆ ਚੌਥਾ ਸਾਲ, ਇਹ ਤੀਜਾ ਸਾਲ ਹੀ ਇਹਦਾ, ਹੁਣ ਅਗਲੇ ਸਾਲ ਚੌਥੇ ਸਾਲ 'ਚ ਉੱਡੂਗਾ। ਹੁਣ ਇਹਦੇ ਨਾਲ ਜਿਹੜਾ ਚੈਂਪੀਅਨ ਕਬੂਤਰ ਆ, ਉਹ ਵੀ ਤੁਹਾਨੂੰ ਵਿਖਾਉਣੇ ਹੌਲੀ ਹੌਲੀ। ਸਾਰੇ ਕਬੂਤਰ ਜਿਹੜੇ ਉੱਡੇ ਉਡਾਏ ਆ ਨਾ, ਤੁਹਾਨੂੰ ਸਿਰਫ ਉਹੀ ਵਿਖਾਉਣੇ ਆ। ਆਹ ਕਬੂਤਰ ਦਾ ਪੂਰਾ ਰੰਗ ਆ। ਕਬੂਤਰ ਨੰਬਰ ਦੋ, ਇਹ ਚੈਂਪੀਅਨ ਜਿਹੜਾ Tarn Taran ਹੋਇਆ ਉਹ ਆ। ਤੇ ਕਮੈਂਟ ਕਰਕੇ ਦੱਸਿਓ ਵੀ ਇਹ 'ਚ ਕਿਹੜਾ ਕਿਹੜਾ ਪਰ ਹੈਗਾ। ਜਿਹੜੇ ਵੀਰਾਂ ਨੂੰ ਤੇ ਪਤਾ ਵਾ, ਜਿਹੜੇ ਹਾਈ ਫਲਾਇਰਾਂ ਦਾ ਸ਼ੌਂਕ ਕਰਦੇ ਆ। ਆਹ ਲਓ, ਇਹਦੀ ਅੱਖ 'ਚ ਤੇ ਤੁਹਾਨੂੰ ਪਰ ਵਿਖਾ ਦਿੰਦੇ ਆ, ਨਵਾਂ ਮਤਲਬ ਲੈਸ ਹੁੰਦੇ ਹਨ। ਆਹ ਲਓ, ਇਹਨੇ ਨਾ ਇਹਦੀ ਦਸਵੀਂ ਲੰਬੀ ਹੋਣੀ ਆ, ਕਿਉਂਕਿ ਇਹ ਦਸਵੀਂ। ਇੱਧਰ ਦੇਖੋ, ਪਰਾਂ ਤੇ ਬਗਲ ਦੇ ਵਿੱਚ ਕੋਈ ਗੈਪ ਨਹੀਂ ਹੈਗਾ, ਇੱਕ ਪਰ 'ਚ ਗੈਪ ਨਹੀਂ ਹੋਣਾ। ਇੱਧਰ ਦੇਖੋ, ਸਾਨੂੰ ਜਿੰਨਾ ਕੁ ਤਜਰਬਾ ਹੈਗਾ ਉਹ ਤੁਹਾਨੂੰ ਸ਼ੇਅਰ ਕਰਦੇ ਆ। ਆਹ ਵੇਖੋ, ਪਰ ਤੇ ਬਗਲ ਦੇ ਵਿੱਚ ਇੰਨਾ ਪਰ ਖੋਲ੍ਹਤਾ ਮੈਂ, ਕੋਈ ਗੈਪ ਨਹੀਂ ਆ। ਦਸ ਪੰਦਰਾਂ ਸਕਿੰਟਾਂ 'ਚ ਜ਼ੀਰੋ 'ਚ ਚਲ ਜਾਂਦਾ ਏ, ਇੰਨੀ ਹਾਈਟ 'ਚ ਜਾਂਦਾ ਏ। ਦੋ ਚੁਤਾਲੀ 'ਤੇ ਬੈਠਾ ਐਤਕੀ। ਆਹ ਲਓ, ਵੇਖੋ ਇਹਦੇ ਪਰ। ਆਹ ਆਪੇ ਲੈਸ ਹੋਣ ਦਿਆ ਹੁਣ ਫੇਰ। ਕਰੀ ਦੇ ਮੌਸਮ 'ਚ ਅਸੀਂ ਤੇ ਕੀਤਾ ਨਹੀਂ, ਆਪੇ ਪੌਰ ਪਟਈ, ਆਪੇ ਮਤਲਬ ਲੈਸ ਹੋ ਕੇ ਸਾਫ਼ ਹੋ ਗਿਆ ਫੇਰ। ਬਾਹਰਲੇ ਤਿੰਨ ਕਾਲੇ ਰੱਖਦਾ ਵਾ, ਬਾਕੀ ਚਿੱਟੇ ਤੇ ਇੱਧਰੋਂ ਇੱਧਰੋਂ ਕਾਲੇ ਚਿੱਟੇ ਦੋਵੇਂ ਕੱਢਦਾ। ਚਲੋ, ਇਹ ਸੇਲ ਵਾਸਤੇ ਨਹੀਂ ਆ, ਸਿਰਫ ਸ਼ੌਂਕ ਕਰਾਉਂਦੇ ਆ ਉਹ ਕਬੂਤਰਾਂ ਦਾ ਵਾ ਤੁਹਾਨੂੰ। ਜਿਹੜੇ ਕਬੂਤਰ ਸਾਡੇ ਉੱਡੇ ਆ, ਸ਼ੌਂਕ ਵਾਲੇ ਆ, ਉਹਨਾਂ ਦਾ ਸਿਰਫ ਸ਼ੌਂਕ ਕਰਾਉਂਦੇ ਆ, ਸੇਲ ਵਾਸਤੇ ਨਹੀਂ ਹੈਗੇ। ਠੀਕ ਆ, ਤੇ ਨਾ ਕੋਈ ਮੇਰਾ ਵੀਰ ਇਹਨਾਂ ਨੂੰ ਪੁੱਛੇ ਬਾਅਦ 'ਚ। ਇਹ ਸਿਰਫ ਸ਼ੌਂਕ ਵਾਸਤੇ ਆ। ਤੇ ਕਮੈਂਟਾਂ 'ਚ ਦੱਸਿਓ ਕਿਹੜੀ ਕਿਹੜੀ ਨਸਲ ਹੈਗੀ ਆ। ਸਿਰਫ ਤੁਹਾਨੂੰ ਸ਼ੌਂਕ ਕਰਾਉਣਾ ਵਾ, ਇਹ ਸੇਲ ਵਾਸਤੇ ਨਹੀਂ ਆ। ਆ ਬੱਚੇ ਇਹਨਾਂ ਦੇ ਦੇ ਸਕਦੇ ਆ, ਬੱਚੇ ਫਿਲਹਾਲ ਤੇ ਅਜੇ ਪਲਦੇ ਪਏ ਆ ਇਹਦੇ ਪਿਓ ਦੇ। ਆਹ ਵੇਖੋ, ਚੈੱਕ ਕਰੋ, ਦੋ ਹਜ਼ਾਰ ਚੌਵੀ ਦਾ ਚੈਂਪੀਅਨ Tarn Taran ਦਾ ਦੋ ਚੁਤਾਲੀ ਤੇ ਫਸਟ ਵੀ ਤੇ ਵਿਨ ਹਿੱਟ ਕਬੂਤਰ ਦਾ ਵੀ, ਦੋਵੇਂ ਇਹਨੇ ਨੰਬਰ ਦਵਾਏ ਹਨ। ਆਹ ਲਓ, ਇੱਕ ਸੇਬੇ ਵਾਲੇ ਕਬੂਤਰ ਦਾ ਬੱਚਾ ਇਸ ਸਾਲ ਮਤਲਬ ਬਾਜ਼ੀਆਂ ਤੋਂ ਬਾਅਦ ਇਹ ਗਿੱਝਾ ਸੀ ਤੇ ਹੁਣ ਇਹ ਅਗਲੇ ਸਾਲ ਉੱਡੂਗਾ ਦੋ ਹਜ਼ਾਰ ਪੰਜੀ ਚ ਵਿੱਚ। ਆਹ ਲਓ, ਇਹਦੀ ਅੱਖ ਵਿਖਾਉਂਦੇ ਤੁਹਾਨੂੰ ਫੇਰ। ਆਹ ਲਓ, ਪਹਿਲਾਂ ਤਾਂ ਰੰਗ ਵੇਖੋ ਪੂਰਾ ਕਿੱਦਾਂ ਦਾ ਹੈਗਾ। ਹੁਣ ਇਹਦੇ ਤੁਹਾਨੂੰ ਪੱਲੇ ਵਿਖਾਉਣੇ ਆ। ਆਹ ਲਓ, ਇਹਦਾ ਪਿਓ ਹੈਗਾ ਵਾ, ਮਾਂ ਇਹਦੀ ਮਰ ਗਈ ਆ ਵਾਇਰਸ 'ਚ। ਪਿਓ ਇਹਦਾ ਹੈਗਾ ਆਪਣੇ ਕੋਲ ਤੇ ਮਾਂ ਇਹਦੀ ਮਰ ਗਈ ਆ। ਇੱਕੋ ਹੀ ਬੱਚਾ ਇਹੋ ਰਿਹਾ ਵਾ। ਹੁਣ ਪਿਓ ਇਹਦੇ ਨੂੰ ਨਾ ਫੇਰ ਜੋੜੇ ਲਾਇਆ ਵਾ। ਆਹ ਲਓ, ਪਰਾਂ ਦੀਆਂ ਲੈਂਥਾਂ ਚੈੱਕ ਕਰੋ। ਬੈਲੈਂਸ ਪੂਛ ਆ, ਜਿੱਦਾਂ ਮਰਜ਼ੀ ਐਂ ਕਰ ਲਓ। ਲਓ, ਇਹ ਨਹੀਂ ਇੰਨੇ ਨਹੀਂ ਬੈਲੈਂਸ ਛੱਡਣਾ ਆਪਣਾ।
ਇਹ ਸਿਰਫ ਤੁਹਾਨੂੰ ਸ਼ੌਂਕ ਵਾਲੇ ਕਰਾਉਂਦੇ ਆ, ਸੇਲ ਵਾਸਤੇ ਕੋਈ ਨਹੀਂ ਹੈਗਾ ਤੇ ਨਾ ਹੀ ਕੋਈ ਮੇਰਾ ਵੀਰ ਪੁੱਛੇ, ਸਿਰਫ ਸ਼ੌਂਕ ਹੀ ਕਰਾਉਂਦੇ ਆ, ਸੇਲ ਨਹੀਂ ਕੋਈ ਹੈਗਾ ਇਹ, ਸਿਰਫ ਸ਼ੌਂਕ ਆ। ਇਹ ਜਿਹੜੇ ਸਾਡੇ ਉੱਡੇ ਆ ਨਾ, ਅਸੀਂ ਉਹਨਾਂ ਦਾ ਤੁਹਾਨੂੰ ਮੈਂ ਸ਼ੌਂਕ ਕਰਾਉਣ ਦਿਆ ਜੋ, ਤੇ ਸੇਲ ਵਾਸਤੇ ਕੋਈ ਨਹੀਂ ਹੈਗਾ, ਸਿਰਫ ਸ਼ੌਂਕ ਆ। ਬਾਕੀ ਜਿਹੜੇ ਵੀਰ ਚੈਨਲ 'ਤੇ ਨਵੇਂ ਆਉਂਦੇ ਆ, ਚੈਨਲ ਨੂੰ subscribe ਜ਼ਰੂਰ ਕਰਿਆ ਕਰੋ ਤੇ ਫੇਸਬੁੱਕ 'ਤੇ ਵੀ ਫੋਲੋ ਕਰਿਆ ਕਰੋ। ਆਪਾਂ ਨਵੇਂ ਨਵਾਂ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਰਿਹਾ ਕਰਨਾ। ਗਾਂਹ ਫਿਰ ਬਾਜ਼ੀਆਂ 'ਚ ਵਿਖਾਵਾਂਗੇ ਲਾਈਵ। ਮੋਟੀ ਵਾਲ ਲਾਉਣ ਦਾ ਵੀ ਤਰੀਕਾ ਦੱਸ ਦੇਣਾ ਆਪਾਂ ਨੂੰ, ਬਾਅਦ 'ਚ ਬਹਾਉਂਦੇ ਰਹੋ ਆਪੇ ਕਬੂਤਰ। ਲਓ, ਸੇਬੇ ਵਾਲਾ ਕਬੂਤਰ ਆ, ਸਭ ਚੀਨਾ ਕਹਿ ਲਓ, ਜਿਹੜਾ ਮਰਜ਼ੀ ਕਹਿ ਲਓ। ਚਲ ਗਿਆ ਇਹ ਤਾਂ। ਲਓ ਵੀ ਇੱਕ ਟੈਡੀ ਮਾਦੀ ਦਾ ਕਰੋ ਹਾਂ ਸ਼ੌਂਕ। ਨਸਲ ਨੁਸਲ ਸਾਨੂੰ ਨਹੀਂ ਪਤਾ, ਲੋਕ ਕਹਿੰਦੇ ਆ ਟੈਡੀ ਆ, ਪਤਾ ਨਹੀਂ ਹੁਣ ਸਾਨੂੰ ਕਿਹੜੀ ਆ, ਟੈਡੀ ਆ ਕਿ ਨਹੀਂ ਟੈਡੀ, ਇਹ ਨਹੀਂ ਮੈਨੂੰ ਪਤਾ। ਪਰ ਇਹ ਆ ਵੀ ਬੱਚਾ ਚੰਗਾ ਉਡਾਉਂਦੀ ਸਾਡੇ ਕੋਲ, ਬਿਲਕੁਲ ਛੋਟੀ ਜਿਹੀ ਹੈਗੀ ਆ। ਇਹ ਫੜੀ ਸੀ ਉਰੋਂ ਆਪਾਂ, ਪੰਜ ਛੇ ਸਾਲ ਹੋ ਗਏ ਪਹਿਲਾਂ, ਤਿੰਨ ਮੋਹਰਾਂ 'ਤੇ ਆਈ ਸੀ। ਹਰਾ ਪੂਰਾ ਪੱਲਾ ਸੀ ਇਹਦਾ, ਪੂਰਾ ਹਰਾ। ਗੁਰਦੁਆਰੇ ਡਿੱਗੀ ਤੇ ਉਹ ਕਿਸੇ ਵੀਰ ਨੇ ਫੜ ਕੇ ਦਿੱਤੀ ਆ। ਲਓ ਆਹ ਇਹਦਾ ਰੰਗ ਜਿਹਾ, ਆਹ ਇਹਦਾ ਪੂਰਾ ਰੰਗ ਆ, ਬਿਲਕੁਲ ਛੋਟੀ ਜਿਹੀ ਹੈਗੀ ਆ। ਆਹ ਵੇਖ ਲਓ ਤੁਹਾਡੇ ਸਾਹਮਣੇ ਕਿੱਡੇ ਹੱਥ ਛੋਟੀ ਬਿਲਕੁਲ ਹੈਗੀ ਆ, ਪਰ ਬੱਚਾ ਬਹੁਤ ਉਡਾਉਂਦੀ ਆ। ਬੱਚਿਆਂ ਦਾ ਰਿਜ਼ਲਟ ਬਹੁਤ ਜ਼ਿਆਦਾ ਇਹਦੇ ਨਾਲ। ਨਸਲ ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਵੀ ਕਿਹੜੀ ਕਿਹੜੀ ਹੈਗੀ ਆ, ਮੈਨੂੰ ਤਾਂ ਇਹਦਾ ਪਤਾ ਨਹੀਂ ਆ। ਬੈਲੈਂਸ ਵੀ ਇਹਦੀ ਪੂਛ ਹੈ ਜਿੱਦਾਂ ਕਹਿੰਦੇ ਵੀ, ਅਸੀਂ ਤੇ ਵੇਖ ਲਓ ਚਲਦੀ ਵੀਡੀਓ 'ਚ ਵੀ ਵਿਖਾ ਤਾ ਵੀ ਆਹ ਲਓ ਆਹ ਲਓ ਆਹ ਲਓ ਆਹ ਲਓ ਆਹ ਲਓ, ਜਿੰਨੀ ਮਰਜ਼ੀ ਤਾਂ ਠਾਂ ਜੇ ਵੋ। ਆਹ ਇਹਦੇ ਪੰਜੇ ਆ।
ਸਿਰਫ ਸ਼ੌਂਕ ਵਾਲੇ ਕਬੂਤਰ ਵਿਖਾਉਂਦੇ ਤੁਹਾਨੂੰ, ਸੇਲ ਵਾਲੇ ਨਹੀਂ। ਪੂਰੀ ਦਾ ਬੱਚਾ ਇਹ ਮੇਰੇ ਉੱਡਣ ਦਿਆ ਵਾ, ਐਰਕੀ ਦੋ ਟੂਰਨਾਮੈਂਟ 'ਚ ਉੱਡਿਆ। ਬਹੁਤ ਹਾਈਟ 'ਚ ਉੱਡਦਾ, ਪਰ ਉੱਤੋਂ ਜਦੋਂ ਨਿਕਲਦਾ ਨਾ ਫਿਰ ਐਂ ਫੁੱਲ ਹੋ ਕੇ ਤੇ ਐਂ ਜਹਾਜ਼ ਬਣ ਕੇ ਆਉਂਦਾ। ਜਦੋਂ ਪੂਰੀ ਦੀ ਸਾਹ ਸੱਤਿਆ ਮੁੱਕ ਜਾਂਦੀ ਨਾ, ਉਦੋਂ ਹੀ ਆ ਕੇ ਬਹਿੰਦਾ। ਹਾਂ ਨਹੀਂ ਇਹਦੇ ਪਰ ਜੋ ਇਹ ਸਾਰੇ ਮੇਰੇ ਜਿਹੜੇ ਕਬੂਤਰ ਉੱਡੇ ਆ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਣ ਦਿਆ, ਜੋ ਵਾਈਬ੍ਰੇਟ ਹੋਣ ਦਿਆ। ਚੈੱਕ ਕਰੋ, ਛਾਪਦਾਰ ਗਾੜਾ ਡੱਬ ਜਿਹੜੇ ਹੁੰਦੇ ਆ ਫਿਰੋਜ਼ਪੁਰੀਆਂ ਦੇ। ਆਹ ਜੀ ਆਹ ਇਹਦਾ ਪੂਰਾ ਰੰਗ ਹੈ, ਫੁੱਲ ਉੱਡਦਾ ਸਾਡੇ ਰਿਜ਼ਲਟਡ ਕਬੂਤਰ, ਸਾਡਾ ਘਰ ਦਾ ਬੱਚਾ। ਪਿਓ ਇਹਦਾ ਮਰ ਗਿਆ ਵਾ, ਦੂਜਾ ਮਤਲਬ ਮਾਂ ਇਹਦੀ ਵੀ ਮਰ ਗਈ ਆ ਅਤੇ ਪਿਓ ਵੀ ਇਹਦਾ ਮਰ ਗਿਆ ਵਾ। ਹੁਣ ਇੱਕ ਫਿਰੋਜ਼ਪੁਰੀ ਹੋਰ ਆ, ਉਹਦੀ ਪੱਠੀ ਨਾਲ ਇਹਨੂੰ ਜੋੜਾ ਲਾਉਣਾ। ਉਹ ਵੀ ਘਰ ਦੀ ਪੱਠੀ ਨਿਕਲੀ ਇੱਕ, ਤੇ ਉਹਦੇ ਨਾਲ ਇਹਦਾ ਜੋੜਾ ਲਾ ਦੇਣ ਲੱਗੇ। ਅੰਦਰੋਂ ਵੀ ਪਰ ਵਿਖਾ ਦਈਏ ਤੁਹਾਨੂੰ, ਪਰ ਤੇ ਪਰ ਚੜਿਆ ਇਹਦਾ। ਇਹਦੀ ਵੀ ਦਸਵੀਂ ਲੰਬੀ ਹੁੰਦੀ ਆ, ਝਾੜੇ ਪਿਆ ਇਹ ਵੀ ਨੌਵੀਂ ਦਸਵੀਂ ਕੱਢਣ ਦਿਆ। ਇਹਦੇ ਵੀ ਪਰ ਤੇ ਬਗਲ ਦੇ ਵਿੱਚ ਕੋਈ ਗੈਪ ਨਹੀਂ। ਪਰ ਵੇਲੋ ਮੇਰੇ ਅੰਗੂਠੇ ਤੇ ਪੂਰੇ, ਜਿੱਦਾਂ ਕਹਿੰਦੇ ਨਹੀਂ ਹੁੰਦੇ ਬਗਲ ਅੰਗੂਠੇ ਤੇ, ਅੰਗੂਠੇ ਨੂੰ ਕਵਰ ਕਰਨਾ, ਅੰਗੂਠੇ ਨੂੰ ਕਵਰ ਕੀਤਾ ਉਹਨੇ ਮੇਰੀ। ਤੇ ਪੂਛ ਇਹਦੀ ਵੇਖ ਲਓ, ਕੋਈ ਅਸੀਂ ਐਂ ਊਂ ਫੜ ਕੇ ਨੱਪ ਕੇ ਆਪ ਨਹੀਂ ਕਰਦੇ, ਜਾਮਣੀ ਪੰਜਿਆਂ ਤੇ ਤਾਂ ਵੀ ਆ। ਇਹਦੀ ਅੱਖ ਤੁਹਾਨੂੰ ਫੇਰ ਵਿਖਾ ਦਿੰਦੇ ਆ, ਆਹ ਵੇਖੋ। ਬਾਕੀ ਕਮੈਂਟਾਂ 'ਚ ਦੱਸਿਓ ਹਾਂ ਵੀ ਕਿਹੜਾ ਨਾ ਜੋੜਿਆਂ 'ਚ ਕਿਹੜੀ ਮਾਦੀ ਨਾਲ ਰਿਜ਼ਲਟ ਦਊ, ਇਸ ਅੱਖ ਦੀ ਕਿ ਥੋੜ੍ਹੀ ਲਾਈਟ ਕਿ ਥੋੜ੍ਹੀ ਗ੍ਰੇ ਅੱਖ 'ਚ। ਜੇ ਜੋੜਾ ਲਾਉਣਾ ਹੋਵੇ ਤੇ ਕਿੱਦਾਂ ਦੀ ਮਾਦੀ ਇਹਦੇ ਨਾਲ ਲੱਗੀ ਚਾਹੀਦੀ ਹੈ, ਫਿਰ ਰਿਜ਼ਲਟ 'ਚ ਕੋਈ ਕਮੀ ਨਾ ਆਵੇ। ਅਸੀਂ ਤਾਂ ਮਾੜੇ ਚੰਗੇ ਜੋੜੇ ਲਾਏ ਜਿੱਦਾਂ ਹੀ, ਉਹਨਾਂ ਦਾ ਤੁਹਾਨੂੰ ਸਾਰਿਆਂ ਦਾ ਸ਼ੌਂਕ ਕਰਾਉਂਦੇ ਹਾਂ। ਆਹ ਵੇਖ ਲਓ, ਆਹ ਕਬੂਤਰ ਤੇ ਮੈਂ ਤੁਹਾਨੂੰ ਪਹਿਲਾਂ ਵੀ ਵਿਖਾਇਆ ਵਾ, ਪਰ ਹੁਣ ਮੈਂ ਚੱਲ ਵੀਡੀਓ 'ਚ ਫੇਰ ਵਿਖਾ ਦਿੰਦੇ ਹਾਂ ਟੈਡੀ। ਬਾਕੀ ਹੁਣ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਹੜਾ ਟੈਡੀ ਹੈ। ਆਹ ਲਓ, ਸਾਨੂੰ ਜਿੰਨਾ ਕੁ ਪਤਾ ਅਸੀਂ ਉਹਦੇ ਦੱਸਤਾ।
ਆ ਲਓ, ਆਹ ਤੇ ਪਾ ਰਿਹਾ। ਇਹਦੀ ਪੂਛ ਵਿਖਾ ਦਈਏ। ਜਾਮਨੀ ਸ਼ੇਡ ਬਹੁਤ ਜ਼ਿਆਦਾ ਮਾਰਦਾ, ਬਹੁਤ ਜ਼ਿਆਦਾ ਜਾਮਨੀ ਸ਼ੇਡ ਮਾਰਦਾ। ਵੀਡੀਓ 'ਚ ਪਤਾ ਨਹੀਂ ਨਜ਼ਰ ਆਉਂਦੀ ਕਿ ਨਹੀਂ, ਇੱਥੇ ਪੂਰੀ ਜਾਮਨੀ ਹੋਈ ਪਈ ਆ, ਜਾਮਨੀ ਆ ਪੂਰੀ ਜਾਮਨੀ, ਤੇ ਗਰਦਨ ਵੀ ਆ ਜਾਮਨੀ, ਪੂਰੀ ਜਾਮਨੀ ਸ਼ੇਡ 'ਚ ਆ। ਇਹ ਵੀ ਆਪੇ ਬੈਠਾ ਹੈ, ਤਿੰਨ ਮੋਹਰਾਂ ਸੀ ਇਹਦੇ, ਉੱਡ ਵੀ ਗਿਆ ਤੇ ਫਿਰ ਆਪੇ ਬਹਿ ਗਿਆ, ਆਪੇ ਬੈਠਾ ਤੇ ਆਪੇ ਉੱਡ ਗਿਆ ਡਰ ਕੇ ਫੇਰ, ਤੇ ਫੇਰ ਜਾਲ ਤੇ ਲੱਥ ਗਿਆ। ਮੈਂ ਕਿਹਾ ਚਲੋ ਮਾੜੇ ਚੰਗੇ ਜਿਹੜੇ ਉੱਡੇ ਆ ਉਹਨਾਂ ਦਾ ਸ਼ੌਂਕ ਕਰਾਈਏ, ਜਿਹੜੇ ਉੱਡੇ ਆ ਰਿਜ਼ਲਟਡ ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਜਿਹੜੇ ਉੱਡੇ ਆ। ਇਹਨੂੰ ਹੁਣ ਜੋੜੇ ਲਾਇਆ ਵਾ, ਬਾਕੀ ਵੇਖਦੇ ਆ ਕਿੱਦਾਂ ਦਾ ਬੱਚਾ ਕੱਢਦਾ ਤੇ ਕੀ ਰਿਜ਼ਲਟ ਦਿੰਦਾ। ਜੋ ਰਿਜ਼ਲਟ ਦਊ ਵੀ ਤੁਹਾਨੂੰ ਦੱਸਾਂਗੇ ਕਿਹੜੀ ਮਾਦੀ ਨਾਲ ਲਾਇਆ। ਗਾਂਹ ਜੋੜਿਆਂ ਦਾ ਸ਼ੌਂਕ ਕਰਾਵਾਂਗੇ, ਜੋੜੇ ਤੋੜੇ ਅਜੇ ਥੋੜ੍ਹੇ ਜਿਹੇ, ਪੱਕੇ ਪੁੱਕੇ ਕਰਕੇ ਨਾ ਜੋੜੇ, ਫਿਰ ਤੁਹਾਨੂੰ ਦੱਸਾਂਗੇ ਕਿ ਕਿਹੜਾ ਕਿੱਦਾਂ ਦਾ ਲਾਇਆ। ਆਹ ਇਹਦੇ ਨਾਲ ਰੰਗ ਪੂਰਾ ਤੇ ਆਹ ਦੇ ਆਹ ਦੇ ਪੰਜੇ। ਮਾਦੀ ਤੇ ਮੇਰਾ ਇਹਦੇ ਨਾਲ ਹੀ ਲਾ ਇਰਾਦਾ ਸੀ ਵੀ ਇਹਦੇ ਨਾਲ ਹੀ ਜੋੜੇ ਲਾ ਦਾਂ, ਜਿਹੜੀ ਤੁਹਾਨੂੰ ਪਹਿਲਾਂ ਆਹ ਇੱਕ ਨਾ ਕੱਸ ਵਾਲੇ ਟੈਡੀ ਬਣਾਇਆ ਵਾ ਆਪਣੇ ਵੱਲੋਂ, ਐਕਸਪੈਰੀਮੈਂਟ ਕੀਤਾ ਇਹਦੇ ਪਰ ਸਹੀ ਰਿਹਾ ਰਿਜ਼ਲਟ, ਮਤਲਬ ਬਹੁਤ ਵਧੀਆ ਚੀਜ਼ ਬਣੀ ਹੈ ਮੇਰੇ ਕੋਲ। ਇਹਨੂੰ ਹੁਣ ਜੋੜੇ ਲਾਉਣਾ ਵਾ। ਹਾਂ ਦੇਖੋ ਨਾ ਇਹਦੇ ਨਾਲ ਤੁਹਾਨੂੰ ਆਹ ਜੋ ਇੱਕ ਨਵੀਂ ਚੀਜ਼ ਬਣਾਈ ਬਿਲਕੁਲ ਕੱਸ ਵਾਲੀ। ਆਹ ਵੇਖੋ ਨਵੀਂ ਆਈਟਮ ਬਣਾਈ, ਆਪੇ ਮੇਕਿੰਗ ਖੁਦ ਹੀ ਕਰਦੀ ਕੀਤੀ ਆ, ਮਤਲਬ ਪੰਗਾ ਪੁੰਗਾ ਲੈ ਕੇ ਕੋਈ ਜੋੜਾ ਪੁੱਠਾ ਸਿੱਧਾ ਲਾ ਕੇ ਬੜੀ ਵਧੀਆ ਚੀਜ਼ ਬਣ ਗਈ ਆ। ਇਹਨੂੰ ਡਾਇਆ ਨਹੀਂ ਆ ਤੇ ਇਹਨੂੰ ਉਹਨਾਂ ਨਾਲ ਜੋੜੇ ਲਾਉਣਾ ਵਾ ਬਸ, ਕਿਉਂਕਿ ਇਹਦਾ ਮਾਂ ਪਿਓ ਭੈਣ ਭਰਾ ਸਾਰੇ ਉੱਡੇ ਆ, ਬਲੱਡ ਇੱਕੋ ਹੀ ਕੀਤਾ ਵਾ। ਤੇ ਆਹ ਇਹਦਾ ਪਾ ਰਿਹਾ ਵਾਈਬ੍ਰੇਟ ਹੋਣ ਦਿਆ ਜੋ। ਇੰਨਾ ਪਤਾ ਲੱਗ ਹੀ ਗਿਆ ਨਾ ਵੀ ਕਿਹੜਾ ਕਬੂਤਰ ਦਾ ਬੱਚਾ ਟੈਡੀ ਬਾਰੇ 'ਚ ਜ਼ਰੂਰ ਹੈਗਾ, ਟੈਡੀ ਆ, ਪਰ ਕਿਹੜੇ ਟੈਡੀ ਆ ਇਹ ਦੱਸਿਓ ਹਾਂ ਕਮੈਂਟ ਕਰਕੇ। ਇਹਦੀ ਵੀ ਦਵੀਂ ਲੰਬੀ ਕੀਤੀ ਆ।
ਆਹ ਲਓ, ਇੱਕ ਵਾਰ ਦੀ ਪੂਛ ਆ, ਇੱਕ ਵਾਰ 'ਚ। ਆਹ ਲਓ, ਕੋਈ ਅਸੀਂ ਐਂ ਊਂ ਫੜ ਕੇ ਨਹੀਂ ਕਰਦੇ, ਜਿੱਦਾਂ ਹੈਗੀ ਉੱਦਾਂ ਹੀ ਰਹਿਣ ਦਈਦੀ ਹੈ। ਤੇ ਆਹ ਲਓ, ਆਹ ਇਹਦੇ ਪੰਜੇ, ਜਾਮਨੀ ਪੰਜੇ। ਇਹ ਖੁਦ ਹੀ ਮੇਕਿੰਗ ਆ, ਇੱਕ ਨਵਾਂ ਐਕਸਪੈਰੀਮੈਂਟ ਕੀਤਾ, ਮਤਲਬ ਵਧੀਆ ਚੀਜ਼ ਬਣ ਗਈ ਹੈ। ਸੋਹਣਾ ਰੰਗ, ਰੰਗ ਵੀ ਬੜਾ ਸੋਹਣਾ ਅਤੇ ਰਿਜ਼ਲਟ ਵੀ ਬਹੁਤ ਜ਼ਿਆਦਾ ਇਹਦਾ। ਹੁਣ ਇਹਨੂੰ ਗਾਂਹ ਜੋੜੇ ਲਾਉਣਾ ਟੈਡੀ ਕਬੂਤਰੀ ਨਾਲ। ਇੱਕ ਪੱਠਾ ਬਣਿਆ, ਪੱਠਾ ਬਣਿਆ ਵਾ, ਇਹਨੂੰ ਟੈਡੀ ਕਬੂਤਰੀ ਨਾਲ ਲਾਵਾਂਗੇ ਜੋੜੇ ਅਤੇ ਫਿਰ ਇਹਦਾ ਵੇਖਾਂਗੇ ਕੀ ਰਿਜ਼ਲਟ ਨਿਕਲਦਾ। ਕਹਿੰਦਾ ਤੁਹਾਨੂੰ ਕਿਤੇ ਥੱਲੇ ਇਹਨੇ ਬਹਿਣਾ ਨਹੀਂ ਆ, ਨਹੀਂ ਤਾਂ ਤੁਹਾਨੂੰ ਇਹਦਾ ਖਿਲਾਰ ਕੇ ਸ਼ੌਂਕ ਕਰਾਉਣਾ ਹੈ। ਆਹ ਨਵੀਂ ਚੀਜ਼ ਬਣੀ ਇੱਕ। ਆਹ ਲਓ, ਇੱਕ ਡੱਬ ਵਾਲਿਆਂ ਦਾ ਜੋੜਿਆਂ ਦਾ ਬੱਚੇ ਦਾ ਸ਼ੌਂਕ ਕਰੋ। ਇਹ ਉੱਡਿਆ ਵਾ, ਰਿਜ਼ਲਟਡ ਆ, ਦੋ ਬਾਜ਼ੀਆਂ 'ਚ ਐਰਕੀ ਵੀ ਉੱਡਿਆ। ਬਾਰਾਂ ਦੇ ਲਾਗੇ ਬੰਨੇ ਬੈਠਾ ਸੀ ਚੁਤਾਲੀ ਟੈਂਪਰੇਚਰ 'ਚ। ਅਸੀਂ ਕਹੀਏ ਸ਼ਾਮ ਨੂੰ ਬੈਠਾ ਜੀ, ਰਾਤ ਨੂੰ ਬੈਠਾ ਜੀ, ਉਹ ਨਹੀਂ ਹੈਗਾ। ਐਰਕੀ ਤੇ ਰਾਤਾਂ ਪਈਆਂ ਹੀ ਨਹੀਂ ਕਿਸੇ ਕਬੂਤਰਾਂ ਦੀਆਂ। ਬਾਰਾਂ ਵਜੇ ਦੇ ਲਾਗੇ ਬੰਨੇ ਬੈਠਾ ਹੀ। ਹੱਥ ਹੁੱਥ ਘੱਟ ਹੀ ਲਾਈਦਾ, ਤਾਂ ਕਰਕੇ ਨਾ ਥੋੜ੍ਹਾ ਗੁੱਸਾ ਕਰਦੇ ਆ। ਇਹ ਇਹ 'ਚ ਵੀ ਟੈਡੀ ਪਰ ਨਜ਼ਰ ਆ ਗਿਆ ਲੱਗਦਾ ਤੁਹਾਨੂੰ। ਪਤਾ ਨਹੀਂ ਹੁਣ ਆਹ ਕਿਹੜੇ ਪਰ ਦੀ ਨਿਸ਼ਾਨੀ ਹੁੰਦੀ ਆ, ਕਮੈਂਟ ਕਰਕੇ ਦੱਸਿਓ ਵੀ ਕਿਹੜਾ ਪਰ ਹੁੰਦਾ ਆੜਾ। ਜਿਹੜੇ ਜਿਹੜੇ ਵੀਰ ਨੂੰ ਗੁੱਸਾ ਕਰ ਗਿਆ ਲੱਗਦਾ। ਚੱਲ ਨਹੀਂ ਨਹੀਂ, ਤੈਨੂੰ ਛੱਡ ਦਿੰਦੇ ਭਰਾ। ਹਲੇ ਹਲੇ ਨਹੀਂ ਨਹੀਂ, ਉੱਦਾਂ ਹੀ ਵੇਖ ਲਓ, ਇਹਨੇ ਹੱਥ ਨਹੀਂ ਲਾਉਣ ਦੇਣਾ ਲੱਗਦਾ। ਡੱਬ ਵਾਲਿਆਂ 'ਚੋਂ ਵੀ ਸ਼ੇਪ ਬਣੀ ਤਾਂ ਨਜ਼ਰ ਆ ਹੀ ਗਈ ਨਹੀਂ। ਤੇ dubwale ਦਾ ਬੱਚਾ ਵਾ, ਉੜਦਾ ਮੇਰੇ। ਓ ਹੋ ਹੋ, ਇੰਨਾ ਗੁੱਸਾ ਕਾਹਦਾ? ਇੰਨਾ ਤੂੰ ਬਾਜ਼ੀਆਂ 'ਚ ਨਹੀਂ ਗਰਮ ਹੁੰਦਾ ਜਿੰਨਾ ਹੁਣ ਹੁੰਦਿਆ ਹੱਥ 'ਚ। ਗਰਮ ਤੈਨੂੰ ਆਪ ਕਰਨਾ ਪੈਂਦਾ। ਚੈੱਕ ਕਰੋ, ਹੱਥ ਨੀ ਲਾਉਣ ਦਿੰਦਾ, ਖੰਭ ਤੜਵਾਊਗਾ। ਇਹ ਵੀ ਉੱਡਿਆ। ਇੱਕ ਆਹ ਕਬੂਤਰ ਦਾ ਕਰੋ ਸ਼ੌਂਕ। ਇਹ ਵੀ ਫੜਿਆ ਸੀ, ਬਾਅਦ 'ਚ ਸਾਡੇ ਜਾਲ 'ਤੇ ਲੱਗ ਗਿਆ ਅਤੇ ਐਰਕੀ ਹੁਣ ਦੋ ਟੂਰਨਾਮੈਂਟ 'ਚ ਉੱਡਿਆ। ਪਿਛਲੇ ਸਾਲ ਨਹੀਂ ਉਡਾਇਆ, ਐਰਕੀ ਉਡਾਇਆ ਇਹਨੂੰ, ਬੜਾ ਰਿਜ਼ਲਟ ਦਿੱਤਾ ਇਹਨੇ, ਘਰ ਦਾ ਬਹੁਤ ਪੱਕਾ। ਇਹ ਅੰਮ੍ਰਿਤਸਰੋਂ ਆਇਆ ਸੀ ਕਬੂਤਰ, ਉਹ ਫੜਿਆ ਅੰਮ੍ਰਿਤਸਰ ਦਾ ਸੀ। ਅਸੂ ਜੇ ਕੋਈ ਕੱਪ ਉੱਡਿਆ ਪਿਛਲੇ ਸਾਲ, ਉਹਦਾ ਅਸੀਂ ਫੜਿਆ। ਪਿਛਲੇ ਸਾਲ ਨਹੀਂ, ਪਿਛਲੇ ਪਿਛਲੇ ਸਾਲ, ਪਿਛਲੇ ਸਾਲ ਆ ਪਿਛਲੇ ਸਾਲ ਹੀ ਫੜਿਆ ਸੀ ਅਤੇ ਪਿਛਲੇ ਸਾਲ ਮੈਂ ਪੱਕਾ ਕਰ ਲਿਆ ਅਤੇ ਇਸ ਸਾਲ ਬਾਜ਼ੀਆਂ 'ਚ ਉਡਾਇਆ ਇਹਨੂੰ। ਹੁਣ ਕਰੀਜ਼ 'ਚ ਪਿਆ ਵਾ, ਪਤਾ ਨਹੀਂ ਕਿੱਦਾਂ ਦਾ, ਪਰ ਰਿਜ਼ਲਟ ਬਹੁਤ ਜ਼ਿਆਦਾ ਇਹਦਾ, ਬਹੁਤ ਹੀ ਉੱਡਦਾ। ਉੱਡਣ 'ਚ ਮੈਂ ਨਾ ਬਹੁਤ ਜ਼ਿਆਦਾ। ਅੰਮ੍ਰਿਤਸਰ ਦਾ ਹੀ ਇੰਨਾ ਮੈਨੂੰ ਪਤਾ, ਅੰਮ੍ਰਿਤਸਰ ਦੀ ਮੋਹਰ ਲੱਗੀ ਸੀ ਇਹਨੂੰ ਕਮੇਟੀ ਦੀ, ਅੱਸੂ ਦੀ।
ਹੁਣ ਇਹਨੂੰ ਅਗਲੇ ਸਾਲ ਉਡਾ ਕੇ ਨਾ ਫਿਰ ਇਹਨੂੰ ਜੋੜਿਆਂ 'ਚ ਪਾ ਦੇਣਾ। ਅਗਲੇ ਸਾਲ ਇੱਕ ਵਾਰੀ ਉਡਾ ਕੇ ਹੋਰ ਫਿਰ ਇਹਨੂੰ ਜੋੜਿਆਂ 'ਚ ਪਾਵਾਂਗੇ। ਆਹ ਇਹਦਾ ਪੂਰਾ ਰੰਗ ਹੈ। ਅਗਲੇ ਸਾਲ ਉਡਾ ਕੇ ਇਹਨੂੰ ਜੋੜਿਆਂ 'ਚ ਪਾਵਾਂਗੇ। ਜਿਹੜੇ ਵੀਰ ਜੌਂਰਿਆਂ ਦਾ ਸ਼ੌਂਕ ਕਰਦੇ ਆ ਨਾ, ਆਹ ਕਰਿਓ ਚੈੱਕ ਤੇ ਦੱਸਿਓ ਕਿਹੜਾ ਕਬੂਤਰ ਆ ਇਹ। ਮੇਰੇ ਕੋਲ ਨਾ ਇੰਨਾ ਕੁ ਰਿਜ਼ਲਟ ਆਣਾ ਇਹਦਾ ਬਹੁਤ ਜ਼ਿਆਦਾ ਹੀ। ਇਹ ਆਪ ਹੀ ਬੜਾ ਉੱਡਦਾ ਵਾ ਤੇ ਬੱਚਾ ਬਹੁਤ ਉਡਾਉਂਦਾ। ਇਹਦੇ ਘੱਟੋ ਘੱਟ ਚਾਰ ਮੋਹਰਾਂ ਤੇ ਆਇਆ ਸੀ ਉਰੇ। ਤੇ ਅਜੇ ਨਾ ਕਰੀਚ, ਪਰ ਇਹਦੇ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੇ। ਪਰ ਉਹਦੇ ਪਰਾਂ ਜਿਹੜੇ ਹੈਗੇ ਸ਼ੇਪ ਚੈੱਕ ਕਰੋ, ਕਰਵਾਂ ਚੈੱਕ ਕਰੋ ਪਰਾਂ ਦੀਆਂ। ਆਹ ਇਹਦਾ ਪੂਰਾ ਰੰਗ ਹੈ। ਜੌਂਸਰੇ ਕਬੂਤਰ ਅਸੀਂ ਕਹਿੰਦੇ ਆ, ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਹੜੇ ਕਹਿੰਦੇ ਜੇ ਇਹਨੂੰ। ਅਸੀਂ ਤੇ ਇਹਨੂੰ ਵੀਰ ਜੌਂਸਰੇ ਕਹਿੰਦੇ ਆ, ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਹੜੇ ਕਹਿੰਦੇ ਜੇ। ਆਹ ਜਾਵੇ, ਬੜਾ ਰਿਜ਼ਲਟ ਇਹਦਾ। ਪਤਾ ਨਹੀਂ ਹੁਣ ਇਹ ਕਮੈਂਟਾਂ 'ਚ ਤੁਸੀਂ ਦੱਸਣਾ ਵੀ ਕਿਹੜਾ ਕਬੂਤਰ ਹੈ, ਕਿਹੜੀ ਨਸਲ ਹੈ। ਮੇਰੇ ਕੋਲ ਬਹੁਤ ਜ਼ਿਆਦਾ ਰਿਜ਼ਲਟ ਹੈ। ਘੱਟੋ ਘੱਟ ਮੇਰੇ ਕੋਲ ਪੰਜ ਸਾਲ ਪੁਰਾਣਾ ਕਬੂਤਰ ਹੈ ਮੇਰੇ ਕੋਲ, ਜਿਹੜਾ ਉੱਡਣ ਵੀ ਦਿਆ ਅਤੇ ਬੱਚੇ ਵੀ ਰਿਜ਼ਲਟ ਉਡਾਉਣ ਦਿਆ। ਤੁਸੀਂ ਕਮੈਂਟ ਕਰਕੇ ਦੱਸਣਾ ਕਿਹੜੀ ਨਸਲ ਦਾ। ਸਾਰੇ ਹੁਣ ਉੱਤੇ ਚੜ੍ਹ ਗਏ। ਕੁਝ ਆ ਬੱਚੇ ਬੁੱਚੇ ਜਿਹੜੇ ਛੱਡੇ ਆ ਸਾਰੇ, ਹੁਣ ਬੱਚੇ ਬੁੱਚੇ ਛੱਡੇ ਇੱਧਰ, ਉਹ ਆਂਡੇ ਲਾ ਤੇ ਕਬੂਤਰੀ ਨੇ ਬੱਚੇ ਬੁੱਚੇ ਛੱਡੇ। ਹੁਣ ਹੌਲੀ ਹੌਲੀ ਉਡਾਵਾਂਗੇ, ਚੈੱਕ ਕਰਾਂਗੇ ਕੀ ਰਿਜ਼ਲਟ ਦਿੰਦੇ ਆ। ਬਾਕੀ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ subscribe ਕਰਿਆ ਕਰੋ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।